ਪਿਛਲੇ ਤਿੰਨ ਦਿਨਾਂ ਤੋਂ ਪੰਜਾਬ ਦੇ ਵਿੱਚ ਬਹੁਤ ਵੱਡੇ ਕਹਿਰ ਹੋਏ ਨੇ। ਇਨਸਾਨੀਅਤ ਤੇ ਹਮਦਰਦੀ ਨਾਲ ਭਰੇ ਹੋਏ ਬੰਦਿਆਂ ਨੂੰ ਰੋਟੀ ਨਹੀਂ ਲੰਘ ਰਹੀ ਤੇ ਦੂਜੇ ਪਾਸੇ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਪੈਸੇ ਦੇਣ ਦੀਆਂ ਗੱਲਾਂ ਕਰਨ ਵਾਲੀ ਭਗਵੰਤ ਮਾਨ ਸਰਕਾਰ ਖਾਮੋਸ਼ ਹੈ, ਚੁੱਪ ਹੈ। ਇੰਜ ਲੱਗ ਰਿਹਾ ਜਿਵੇਂ ਉਹਨੂੰ ਕੁਝ ਦੇਖ ਹੀ ਨਹੀਂ ਰਿਹਾ ਤੇ ਕੁਝ ਸੁਣ ਹੀ ਨਹੀਂ ਰਿਹਾ। ਹੁਣ ਕਹਿਰ ਕੀ ਵਾਪਰੇ ਨੇ, ਗੌਰ ਨਾਲ ਸੁਣਿਓ। ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ ਕਿ ਇਸ ਤੋਂ ਵੱਡੇ ਕੋਈ ਕਹਿਰ ਹੋ ਸਕਦੇ ਨੇ? ਇੱਕ ਪਾਸੇ ਹਨੇਰੀ ਤੇ ਤੂਫਾਨ ਬਹੁਤ ਬੁਰੀ ਤਰ੍ਹਾਂ ਤਬਾਹੀ ਮਚਾ ਰਿਹਾ ਔਰ ਘਰ ਉਜਾੜ ਰਿਹਾ ਹੈ ਤੇ ਦੂਜੇ ਪਾਸੇ ਕਿਸਾਨਾਂ ਦੀਆਂ ਪੱਕੀਆਂ ਫਸਲਾਂ ਨੂੰ ਲੱਗਦੀ ਅੱਗ ਉਹਨਾਂ ਉਹਨਾਂ ਨੂੰ ਬਰਬਾਦ ਕਰ ਰਹੀ ਹੈ। ਪਿਛਲੇ ਦੋ ਦਿਨਾਂ 'ਚ ਸੈਂਕੜੇ ਖੇਤਾਂ 'ਚ ਅੱਗ ਲੱਗੀ ਤੇ ਹਜ਼ਾਰਾਂ ਕਿੱਲੇ ਪੱਕੀ ਕਣਕ ਸੜ ਕੇ ਸੁਆਹ ਹੋ ਗਈ। ਤੇ ਦੂਜੇ ਪਾਸੇ ਇੱਕ ਬਹੁਤ ਵੱਡੀ ਦਰਦਨਾਕ ਘਟਨਾ ਪੰਜਾਬ ਦੇ ਭਵਾਨੀਗੜ੍ਹ ਦੇ ਪਿੰਡ ਮਾਝਾ 'ਚ ਵਾਪਰੀ। ਹਰਪਾਲ ਸਿੰਘ ਦਾ ਪਿਤਾ ਗੁਰਚਰਨ ਸਿੰਘ, ਜਿਹੜਾ ਕਿ ਉਹਨਾਂ ਨੇ ਮੁਰਗੀਆਂ ਰੱਖੀਆਂ ਹੋਈਆਂ ਸੀ, ਪੋਲਟਰੀ ਫਾਰਮ ਸੀਗਾ, ਉੱਥੇ ਉਹ ਸੁੱਤਾ ਪਿਆ ਸੀ। ਪੰਤਾਲੀ ਸੌ ਦੇ ਕਰੀਬ ਮੁਰਗੀਆਂ ਸੀ। ਅਚਾਨਕ ਤੂਫਾਨ ਆਇਆ, ਪੋਲਟਰੀ ਫਾਰਮ ਦੀ ਛੱਤ ਡਿੱਗੀ, ਜਿੱਥੇ ਉਹ ਕਿਸਾਨ ਜਿਹੜਾ ਪੋਲਟਰੀ ਫਾਰਮ ਵਾਲਾ ਸੀ ਗੁਰਚਰਨ ਸਿੰਘ, ਜਿੱਥੇ ਉਹਦੀ ਥਾਂ ਤੇ ਮੌਤ ਹੋ ਗਈ, ਉੱਥੇ ਨਾਲ ਪੱਚੀ ਸੌ ਤੋਂ ਵੱਧ ਮੁਰਗੀਆਂ ਵੀ ਖਤਮ ਹੋ ਗਈਆਂ, ਮਾਰੀਆਂ ਗਈਆਂ। ਇਸ ਤਰ੍ਹਾਂ ਚਾਹੇ ਮਨੁੱਖੀ ਤੇ ਜੀਵਾਂ ਦੀਆਂ ਜਾਨਾਂ ਦੀ ਗਿਣਤੀ ਕਰੀਏ, ਪੱਚੀ ਸੌ ਤੋਂ ਵੱਧ ਮੌਤਾਂ ਇੱਕੋ ਥਾਂ ਤੇ ਹੋਈਆਂ ਨੇ। ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖੋ, ਕੱਲ ਕੱਲ ਦੇ ਵਿੱਚ ਲਗਭਗ ਤੀਹ ਪੈਂਤੀ ਜਗ੍ਹਾ ਤੇ ਅੱਗ ਲੱਗੀ, ਸੈਂਕੜੇ ਕਿੱਲੇ ਕਣਕ ਜਿਹੜੀ ਆ ਉਹ ਸੜ ਗਈ। ਕਿਤੇ ਚਾਲੀ ਜਗ੍ਹਾ, ਕਿਤੇ ਚਾਲੀ ਕਿੱਲੇ, ਕਿਤੇ ਪੰਜਾਹ ਕਿੱਲੇ, ਕਿਤੇ ਸੱਤਰ ਕਿੱਲੇ ਕਣਕ ਜਿਹੜੀ ਆ ਉਹ ਭੁੱਜ ਗਈ, ਤਬਾਹ ਹੋ ਗਈ। ਮੈਂ ਬੇਨਤੀ ਕਰੂੰਗਾ, ਜੇ ਤੁਸੀਂ ਕਿਸਾਨ ਮਜ਼ਦੂਰ ਨਹੀਂ ਵੀ ਹੋ, ਇਕੱਲੇ ਇਨਸਾਨ ਹੀ ਹੋ, ਤਾਂ ਫਿਰ ਵੀ ਆ ਜਿੰਨੀ ਵੱਡੀ ਬਰਬਾਦੀ ਜਿਨ੍ਹਾਂ ਕੋਲ ਖਾਣ ਜੋਗੇ ਦਾਣੇ ਵੀ ਨਹੀਂ ਬਚੇ ਉਹਨਾਂ ਦੀ ਹੋਈ ਆ, ਉਹਨਾਂ ਦੇ ਲਈ ਆਵਾਜ਼ ਬਣੋ। ਇਹ ਵੀਡੀਓ ਨੂੰ ਹੀ ਅੱਗੇ ਜ਼ਰੂਰ ਭੇਜ ਦਿਓ ਤਾਂ ਕਿ ਸਰਕਾਰਾਂ ਤੱਕ ਇਹ ਆਵਾਜ਼ ਪਹੁੰਚ ਸਕੇ। ਤੁਸੀਂ ਸ਼ਾਇਦ ਉਹ ਵੀਡੀਓ ਦੇਖ ਰਹੇ ਹੋ ਕਿ ਜਿੱਥੇ ਪਿਛਲੇ ਦਿਨੀ ਝੱਖੜ ਆਇਆ, ਪੱਕੀ ਫਸਲ ਲੋਕਾਂ ਦੀ ਠੇਕੇ ਭਰ ਭਰ ਕੇ, ਮਾਮਲੇ ਭਰ ਭਰ ਕੇ ਠੇਕੇ ਤੇ ਲੈ ਕੇ ਜਿਹੜੀ ਕਣਕ ਬੀਜੀ ਸੀ, ਉਹਦਾ ਇੱਕ ਦਾਣਾ ਵੀ ਨਹੀਂ ਬਚਿਆ। ਬੁੱਢੇ ਬਾਪੂ, ਬੇਬੇ ਤੇ ਨਿੱਕੇ ਬੱਚੇ ਤੱਕ ਰੋਂਦੇ ਵਿਲਕਦੇ ਆਪਾਂ ਵੇਖੇ ਨੇ। ਉਹ ਕਹਿ ਰਹੇ ਨੇ, ਉਹ ਰੱਬ ਨੂੰ ਦੋਸ਼ ਦੇ ਰਹੇ ਨੇ, ਜਿਵੇਂ ਦੀ ਉਹਨਾਂ ਦੀ ਸਮਝ ਹੈ, ਕਹਿੰਦੇ ਰੱਬਾ ਸਾਨੂੰ ਵੀ ਨਾਲ ਹੀ ਚੁੱਕ ਲਾ, ਹੁਣ ਸਾਡੇ ਖਾਣ ਲਈ ਤਾਂ ਕੁਝ ਛੱਡਿਆ ਨਹੀਂ। ਖੈਰ, ਹੁਣ ਪੰਜਾਬ ਸਰਕਾਰ ਜਿਹੜੀ ਅੱਜ ਤੋਂ ਦੋ ਸਾਲ ਪਹਿਲਾਂ ਇਹ ਦਾਅਵਾ ਕਰਦੀ ਸੀ, ਜਦੋਂ ਪੰਜਾਬ ਦੇ ਵਿੱਚ ਪਾਣੀ ਆਇਆ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਵੀ ਪੈਸੇ ਦਊਂਗਾ, ਹਰ ਇੱਕ ਚੀਜ਼ ਦਾ ਮੁਆਵਜ਼ਾ ਦਊਂਗਾ। ਉਸ ਤੋਂ ਬਾਅਦ ਲੋਕ ਅੱਜ ਤੱਕ ਵਿਲਕ ਰਹੇ ਨੇ ਤੇ ਉਹ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਛੱਡੋ, ਜਿਨ੍ਹਾਂ ਦੇ ਘਰ ਢਹਿ ਗਏ ਸੀ, ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ ਸੀ, ਉਹਦਾ ਮੁਆਵਜ਼ਾ ਵੀ ਨਹੀਂ ਮਿਲਿਆ। ਤੇ ਹੁਣ ਜਿਸ ਪੱਧਰ ਦਾ ਕਹਿਰ ਵਾਪਰ ਰਿਹਾ, ਹਾਲਾਤ ਇਹ ਨੇ ਕਿ ਜਿੱਥੇ ਅੱਗ ਲੱਗੀ ਹੁੰਦੀ ਆ, ਹਰ ਜਗ੍ਹਾ ਤੇ ਲੋਕਾਂ ਨੇ ਇਹ ਕਿਹਾ ਕਿ ਅੱਗ ਬੁਝਾਉਣ ਵਾਲੀਆਂ ਗੱਡੀਆਂ ਦੋ ਦੋ ਘੰਟੇ ਉਦੋਂ ਆਈਆਂ ਲੇਟ, ਜਦੋਂ ਪਿੰਡ ਵਾਲਿਆਂ ਨੇ ਵੱਡੇ ਪੱਧਰ ਤੇ ਕਣਕ ਸੜ ਜਾਣ ਤੋਂ ਬਾਅਦ ਆਪਣੇ ਤੌਰ ਤੇ ਟਰੈਕਟਰ ਲੈ ਕੇ, ਕਲਟੀਵੇਟਰ ਪਾ ਕੇ, ਪਾਣੀ ਦੀਆਂ ਬਾਲਟੀਆਂ ਵਗੈਰਾ ਲੈ ਕੇ, ਸੌ ਸਿਆਪੇ ਕਰਕੇ ਲੋਕਾਂ ਨੇ ਜਦੋਂ ਅੱਗਾਂ ਬੁਝਾ ਲਈਆਂ ਨਾ, ਉਦੋਂ ਪ੍ਰਸ਼ਾਸਨ ਪਹੁੰਚਦਾ ਰਿਹਾ। ਉਦੋਂ ਉੱਥੇ ਫਿਰ ਪ੍ਰਸ਼ਾਸਨ ਧਮਕੜੇ, ਫਿਰ ਉਹ ਡਰਾਮੇਬਾਜ਼ੀਆਂ ਹੁੰਦੀਆਂ, ਪਾਸੇ ਹੋ ਜਾਓ, ਪਾਸੇ ਹੋ ਜਾਓ, ਅਸੀਂ ਆ ਗਏ ਹਾਂ, ਹੁਣ ਅਸੀਂ ਕਰਕੇ ਵਿਖਾਵਾਂਗੇ। ਤੇ ਕਰ ਸਾਰਾ ਕੁਝ ਲੋਕਾਂ ਨੇ ਆਪ ਲਿਆ ਹੁੰਦਾ। ਪਿਛਲੇ ਦਿਨੀ ਗੁਰੂ ਹਰਸਹਾਏ ਦੇ ਪਿੰਡ ਝਾਵਲਾ ਦੇ ਵਿੱਚ ਜਦੋਂ ਅੱਗ ਲੱਗੀ, ਉੱਥੇ ਜਦੋਂ ਐਸਡੀਐਮ ਗਈ ਹੈ ਤਾਂ ਉੱਥੇ ਜਾ ਕੇ ਜਦੋਂ ਉਹੀ ਧਮਕੜੇ ਸਾਰਾ ਪ੍ਰਸ਼ਾਸਨ ਪਿਆ, ਤਾਂ ਲੋਕਾਂ ਨੇ ਕਿਹਾ, ਕਹਿੰਦੇ ਐਸਡੀਐਮ ਸਾਹਿਬ ਤੁਸੀਂ ਆਏ ਹੋ ਇੰਨਾ ਲੇਟ, ਤੁਹਾਡੀਆਂ ਗੱਡੀਆਂ ਆਈਆਂ ਇੰਨਾ ਲੇਟ। ਲੋਕ ਕਹਿੰਦੇ ਜੇਕਰ ਇਹੀ ਅਸੀਂ ਪਰਾਲੀ ਨੂੰ ਅੱਗ ਲਾਈ ਹੁੰਦੀ, ਜਦੋਂ ਤੁਸੀਂ ਫੜਨਾ ਹੁੰਦਾ, ਸਾਡੇ ਤੇ ਪਰਚਾ ਦਰਜ ਕਰਨਾ ਹੁੰਦਾ, ਤਾਂ ਉਦੋਂ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਪ੍ਰਸ਼ਾਸਨ ਦੀਆਂ ਤੇ ਪੁਲਿਸ ਦੀਆਂ ਗੱਡੀਆਂ ਸਾਡੇ ਖੇਤਾਂ 'ਚ ਪਹੁੰਚ ਜਾਂਦੀਆਂ ਰਹੀਆਂ ਨੇ, ਕਿਉਂਕਿ ਪਰਚਾ ਦਰਜ ਕਰਨਾ ਹੁੰਦਾ। ਤੇ ਹੁਣ ਹੁਣ ਸਾਡੀ ਸਹੂਲਤ ਬਣਨਾ ਸੀ, ਹੁਣ ਤੁਸੀਂ ਬੌੜਦੇ ਹੀ ਨਹੀਂ। ਔਰ ਸਭ ਤੋਂ ਦੁੱਖ ਦੀ ਗੱਲ, ਜਿਵੇਂ ਗੁਰੂ ਹਰਸਹਾਏ ਇੱਕ ਤਹਿਸੀਲ ਹੈ, ਉੱਥੇ ਇੱਕ ਵੀ ਗੱਡੀ ਅੱਗ ਬੁਝਾਉਣ ਵਾਲੀ ਨਹੀਂ। ਇਸੇ ਤਰ੍ਹਾਂ ਲੋਕ ਬਹੁਤ ਸਾਰੇ ਤਹਿਸੀਲ ਪੱਧਰ ਦੇ, ਜਿੱਥੇ ਸੈਂਕੜੇ ਪਿੰਡ ਪੈਂਦੇ ਨੇ, ਲੱਖਾਂ ਲੋਕ ਉਸ ਤਹਿਸੀਲ ਪੱਧਰ ਦੇ ਵਿੱਚ ਰਹਿੰਦੇ ਨੇ, ਉੱਥੇ ਸਰਕਾਰਾਂ ਵੱਲੋਂ ਇੱਕ ਵੀ ਗੱਡੀ ਅੱਗ ਬੁਝਾਊ ਯੰਤਰ ਫਾਇਰ ਬ੍ਰਿਗੇਡ ਵਾਲੀ ਅੱਜ ਤੱਕ ਦਿੱਤੀ ਨਹੀਂ ਗਈ। ਤੇ ਜਿੰਨੀ ਦੂਰ ਫਰਜ਼ ਕਰੋ, ਮੈਂ ਗੱਲ ਗੁਰੂ ਹਰਸਹਾਏ ਫਿਰੋਜ਼ਪੁਰ ਦੀ ਕਰ ਰਿਹਾ, ਉਥੋਂ ਜਿੰਨੀ ਦੂਰ ਤੇ ਫਾਇਰ ਬ੍ਰਿਗੇਡ ਦੇ ਦਫ਼ਤਰ ਨੇ, ਉੱਥੋਂ ਆਉਂਦਿਆਂ ਤੇ ਘੰਟਾ ਲੱਗੂਗਾ ਹੀ। ਜਿਹੜੀ ਸਰਕਾਰਾਂ ਅੱਜ ਤੱਕ ਲੋਕਾਂ ਨੂੰ ਦਸ ਪੰਦਰਾਂ ਕਿਲੋਮੀਟਰ ਤੱਕ, ਮਤਲਬ ਸੌ ਪਿੰਡਾਂ ਪਿੱਛੇ ਅੱਗ ਬੁਝਾਉਣ ਵਾਲੀ ਇੱਕ ਗੱਡੀ ਵੀ ਨਹੀਂ ਦੇ ਸਕੀਆਂ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਕ੍ਰਾਂਤੀ ਦੀਆਂ ਗੱਲਾਂ, ਇਨਕਲਾਬ ਦੀਆਂ ਗੱਲਾਂ, ਬਦਲਾਅ ਦੀਆਂ ਗੱਲਾਂ, ਇਸ ਤੋਂ ਪਿਛਲੀਆਂ ਸਰਕਾਰਾਂ ਵੀ ਰਹੀਆਂ, ਉਹ ਵੀ ਟਾਹਰਾਂ ਮਾਰਦੀਆਂ ਰਹੀਆਂ, ਲੋਕਾਂ ਨੂੰ ਬੁੱਧੂ ਬਣਾਉਂਦੀਆਂ ਰਹੀਆਂ। ਕੀਤਾ ਕਤਰਿਆ ਉਹਨਾਂ ਨੇ ਵੀ ਕੱਖ ਨਹੀਂ, ਕੀਤਾ ਕਤਰਿਆ ਇਹਨਾਂ ਨੇ ਵੀ ਕੱਖ ਨਹੀਂ। ਤੇ ਆ ਜਦੋਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਣਕ ਦੇ ਆਬੂ ਪੁੱਜੇ, ਇਹ ਇਕੱਲੀ ਕਣਕ ਨਹੀਂ ਸੜੀ, ਉਹਨਾਂ ਦਾ ਦਿਲ ਸੜਿਆ, ਉਹਨਾਂ ਦਾ ਦਿਮਾਗ ਸੜਿਆ, ਉਹਨਾਂ ਦੀ ਸੋਚ ਸੜੀ ਹੈ, ਉਹਨਾਂ ਦੇ ਸੁਪਨੇ ਸੜੇ ਨੇ, ਉਹਨਾਂ ਦੀਆਂ ਰੀਝਾਂ ਸੜੀਆਂ ਨੇ। ਤੇ ਆ ਜਿਹੜੇ ਕਈ ਬੇਵਕੂਫ ਲੋਕ ਜਿਹੜੇ ਇਹ ਕਹਿੰਦੇ ਹੁੰਦੇ ਨੇ ਇਹ ਕਿਸਾਨ ਹੀ ਕਿਉਂ ਕਹਿੰਦੇ ਨੇ ਅਸੀਂ ਕਰਜ਼ੇ ਥੱਲੇ ਆ ਗਏ, ਇਹ ਕਿਸਾਨ ਹੀ ਕਿਉਂ ਐ ਕਰਦੇ ਨੇ, ਇਹ ਕਿਸਾਨ ਤੇ ਮਜ਼ਦੂਰ ਹੀ ਕਿਉਂ ਧਰਨੇ ਲਾਉਂਦੇ ਨੇ? ਐਸੇ ਕਰਕੇ ਲਾਉਂਦੇ ਨੇ ਕਿਉਂਕਿ ਜਿਵੇਂ ਹੁਣ ਸੈਂਕੜੇ ਹਜ਼ਾਰਾਂ ਘਰਾਂ ਦੀਆਂ ਪੱਕੀਆਂ ਫਸਲਾਂ, ਦੋਵੇਂ ਤਰ੍ਹਾਂ ਦੀ ਮਾਰ ਇਕੱਠੀ ਪਈ, ਇੱਕ ਪਾਸੇ ਹਨੇਰੀ ਤੂਫਾਨ ਤੇ ਗੜੇ ਤੇ ਦੂਜੇ ਪਾਸੇ ਅੱਗਾਂ। ਹਜ਼ਾਰਾਂ ਘਰ ਹੁਣ ਆ ਝੰਬ ਕੇ ਰੱਖਤੇ, ਜਿਨ੍ਹਾਂ ਦੀਆਂ ਫਸਲਾਂ ਅੱਗ ਨਾਲ ਸੜ ਗਈਆਂ ਤੇ ਜਿਨ੍ਹਾਂ ਦੀਆਂ ਫਸਲਾਂ ਨੂੰ ਹਨੇਰੀ ਝੱਖੜ ਝੰਬ ਗਿਆ, ਉਹ ਹੁਣ ਪੱਚੀ ਪੱਚੀ ਤੀਹ ਤੀਹ ਸਾਲ ਜਾਂ ਪੰਜਾਹ ਪੰਜਾਹ ਸਾਲ ਤੱਕ ਰਾਸ ਨਹੀਂ ਆਉਣੇ, ਕਿਉਂਕਿ ਜਿਹੜੇ ਉਹਨਾਂ ਨੇ ਸਾਲ ਦੇ ਖਰਚੇ ਕੀਤੇ ਨੇ ਉਹ ਉਹਨਾਂ ਨੇ ਦੇਣੇ ਲੈਣੇ ਦੇਣੇ ਸੀ। ਜਿਹੜਾ ਫਸਲ ਤੇ ਖਰਚਾ ਹੋਇਆ, ਖਾਦਾਂ ਤੇ, ਸਪਰੇਆਂ ਤੇ, ਬੀਜਾਂ ਤੇ, ਵਾਹੀ ਤੇ, ਬਿਜਾਈ ਤੇ, ਉਹ ਸਾਰੇ ਖਰਚੇ ਵੀ ਉਹਨਾਂ ਨੇ ਵਿਆਜੋਂ ਫੜ ਕੇ, ਉਧਾਰ ਫੜ ਕੇ ਚੱਕ ਕੇ ਭਰੇ ਹੁੰਦੇ ਨੇ, ਉਹ ਵੀ ਦੇਣੇ ਸੀ। ਤੇ ਹੁਣ ਜਦ ਮੌਕੇ ਤੇ ਆ ਕੇ ਫਸਲ ਨੂੰ ਅੱਗ ਲੱਗ ਗਈ ਜਾਂ ਫਸਲ ਝੱਖੜ ਨਾਲ ਝੜ ਗਈ, ਤਾਂ ਹੁਣ ਫਿਰ ਉਹ ਕੀ ਕਰਨਗੇ? ਉਹ ਹੁਣ ਆਉਣ ਵਾਲੇ ਟਾਈਮ 'ਚ ਜੇ ਉਹ ਸਰਕਾਰਾਂ ਅੱਗੇ ਰੋਣਾ ਰੋਣਗੇ ਤਾਂ ਫਿਰ ਕਈ ਆ ਸਵਾਰਥੀ ਕਿਸਮ ਦੇ ਜਿਹੜੇ ਬੇਵਕੂਫ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹ ਫਿਰ ਬੋਲਣ ਲੱਗੇ ਭੋਰਾ ਸੰਗ ਨਹੀਂ ਕਰਦੇ, ਬਿੜ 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 ਬਿੜ, ਇਹ ਐਵੇਂ ਬਹਿ ਜਾਂਦੇ ਨੇ, ਉਹ ਬਹਿ ਜਾਂਦੇ ਨੇ। ਸਰਕਾਰਾਂ ਤਾਂ ਇਹੋ ਜਿਹੇ ਬੰਦੇ ਚਾਹੁੰਦੀਆਂ ਨੇ। ਪਿਛਲੇ ਦਿਨੀ ਮੈਂ ਦੇਖਿਆ ਆ ਜਿਹੜੇ ਚਮਚੇ ਨੇ ਵੱਖ-ਵੱਖ ਪਾਰਟੀਆਂ ਨਾਲ ਜੁੜੇ, ਸਭ ਤੋਂ ਨੁਕਸਾਨ ਵੱਡਾ ਇਹ ਕਰ ਰਹੇ ਨੇ। ਜਦੋਂ ਕੁਦਰਤ ਦੀਆਂ, ਵਕਤ ਦੀਆਂ ਤੇ ਸਰਕਾਰਾਂ ਦੀਆਂ ਮਾਰੀਆਂ ਹੋਈਆਂ ਮਾਰਾਂ ਤੋਂ ਬਾਅਦ ਇਹ ਕਿਸਾਨ, ਮਜ਼ਦੂਰ ਤੇ ਮਿਹਨਤਕਸ਼ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਦੇ ਨੇ, ਤਾਂ ਫਿਰ ਜਿਵੇਂ ਸ਼ੰਭੂ ਖਨੌਰੀ ਤੋਂ ਘੜੀਸ ਘੜੀਸ ਰਾਤੋਂ ਰਾਤ ਚੱਕੇ ਜਿਵੇਂ ਫਿਰ ਜੇਲ੍ਹਾਂ 'ਚ ਬੰਦ ਕੀਤੇ ਜਾਂਦੇ ਨੇ, ਐਦਾਂ ਸਰਕਾਰਾਂ ਉਹਨਾਂ ਦੀ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕਰਦੀਆਂ ਨੇ। ਫਿਰ ਪਿਛਲੇ ਦਿਨਾਂ ਤੋਂ ਜਿਵੇਂ ਪੰਜਾਬ ਸਰਕਾਰ ਦੇ ਐਮਐਲਏ ਤੇ ਮੰਤਰੀਆਂ ਨੂੰ ਥਾਂ ਥਾਂ ਤੇ ਲੋਕਾਂ ਵੱਲੋਂ ਘੇਰਿਆ ਜਾ ਰਿਹਾ ਹੈ, ਫਿਰ ਇਹ ਸੀਨ ਵੀ ਬਣਨਾ ਹੀ ਹੁੰਦਾ। ਹੁਣ ਪਿਛਲੇ ਦਸ ਦਿਨਾਂ ਦੇ ਵਿੱਚ ਆਮ ਆਦਮੀ ਸਰਕਾਰ ਦੇ ਕਿੰਨੇ ਸਾਰੇ ਐਮਐਲਏ ਤੇ ਮੰਤਰੀ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਦੇ ਲੋਕਾਂ ਦੇ ਤਿੱਖੇ ਵਿਰੋਧ ਦਾ ਸ਼ਿਕਾਰ ਹੋਏ ਨੇ। ਫਿਰ ਉੱਥੇ ਸਰਕਾਰ ਕੀ ਕਰਦੀ ਹੈ? ਉੱਥੇ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ, ਸਵਾਲ ਨਹੀਂ ਸੁਣੇ ਜਾਂਦੇ, ਜਵਾਬ ਨਹੀਂ ਦਿੱਤੇ ਜਾਂਦੇ। ਇੱਕੋ ਹੀ ਤਰੀਕਾ ਹੈ, ਪੁਲਿਸ ਦੀ ਕਰੂਰ ਸ਼ਕਤੀ ਦੇ ਨਾਲ ਉਹਨਾਂ ਦੀ ਆਵਾਜ਼ ਨੂੰ ਕੁਚਲਣਾ। ਹੁਣ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਇਹਨਾਂ ਦੁਖੀ, ਲਾਚਾਰ, ਦੁੱਖਾਂ ਕਰਜ਼ਿਆਂ ਨਾਲ ਭੰਨੇ ਲੋਕਾਂ ਦੀ ਆਵਾਜ਼ ਨੂੰ ਸੁਣਨ ਦੀ ਬਜਾਏ ਉਹਨਾਂ ਦੇ ਦੁੱਖ, ਸਵਾਲਾਂ, ਅੰਦਰ ਦੱਬੀਆਂ ਪੀੜਾਂ ਤੇ ਸਰਕਾਰ ਦੇ ਪ੍ਰਤੀ ਉਹਨਾਂ ਦੇ ਰੋਸ ਸੁਣਨ ਦੀ ਬਜਾਏ, ਜਿਵੇਂ ਜਦੋਂ ਕਿਸੇ ਐਮਪੀ ਐਮਐਲਏ ਕੋਲੋਂ ਜੁੜ ਕੇ ਜਾਂਦੇ ਨੇ ਤਾਂ ਉੱਥੇ ਵੱਡੀ ਗਿਣਤੀ ਪੁਲਿਸ ਲਾ ਕੇ ਉਹਨਾਂ ਨੂੰ ਪਿੱਛੇ ਰੋਕ ਲਿਆ ਜਾਂਦਾ ਹੈ, ਉਹਨਾਂ ਤੇ ਲਾਠੀਆਂ ਮਾਰੀਆਂ ਜਾਂਦੀਆਂ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਕੀਤਾ ਜਾਂਦਾ ਹੈ। ਤਾਂ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਕਰੇਗਾ।
ਹੋਣਾ ਤਾਂ ਇਹ ਚਾਹੀਦਾ ਕਿ ਸਰਕਾਰ ਲੋਕਾਂ ਦੇ ਸਵਾਲਾਂ ਤੇ ਮੁਸ਼ਕਲਾਂ ਦੇ ਜਵਾਬ ਲੈ ਕੇ ਆਵੇ, ਹੱਲ ਲੈ ਕੇ ਆਵੇ, ਪਰ ਜਦੋਂ ਇਹਨਾਂ ਕੋਲ ਕੋਈ ਹੱਲ ਨਹੀਂ ਨਾ ਹੁੰਦਾ, ਫਿਰ ਇਹਨਾਂ ਕੋਲ ਇੱਕੋ ਹੀ ਹੱਲ ਹੁੰਦਾ, ਪੁਲਿਸ ਇਕੱਠੀ ਕਰ ਲਓ, ਟੰਬੇ ਉਹਨਾਂ ਨੂੰ ਫੜਾਏ ਨੇ, ਗੋਲੀਆਂ ਉਹਨਾਂ ਦੇ ਕੋਲ ਨੇ, ਉਹਨਾਂ ਦੇ ਦਿਮਾਗਾਂ 'ਚ ਭਰਿਆ ਵੀ ਜਦੋਂ ਤੁਹਾਨੂੰ ਪਿੱਛੋਂ ਹੁਕਮ ਆ ਗਿਆ ਅਲੀ ਅਲੀ ਕਰਕੇ ਤੁਸੀਂ ਬੰਦਾ ਨਹੀਂ ਵੇਖਣਾ, ਪਰਿੰਦਾ ਨਹੀਂ ਵੇਖਣਾ, ਤੁਸੀਂ ਦੱਬ ਕਿੱਲੀ ਦੇਣੀ ਹੈ। ਇਹੀ ਕੁਛ ਹਕੂਮਤਾਂ ਦੀਆਂ ਪੁਲਿਸਾਂ ਮੁਗਲ ਰਾਜ ਵੇਲੇ ਕਰਦੀਆਂ ਰਹੀਆਂ, ਅੰਗਰੇਜ਼ਾਂ ਵੇਲੇ ਵੀ ਇਹੀ ਚੱਲਦਾ ਰਿਹਾ ਤੇ ਹੁਣ ਜਿਹਨੂੰ ਲੋਕ ਰਾਜ ਕਹਿੰਦੇ ਨੇ ਉਦੋਂ ਵੀ ਇਹੀ। ਹੁਣ ਵੇਖਣਾ ਇਹ ਆ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਲੋਕਾਂ ਲਈ ਕੀ ਐਲਾਨ ਕਰਦੀ ਹੈ। ਹੁਣ ਤੱਕ ਤਾਂ ਕੋਈ ਹੋਇਆ ਨਹੀਂ। ਕੱਲ ਕਰਤਾਰ ਸਿੰਘ ਸੰਧਵਾਂ ਨੇ ਇੱਕ ਪਿੰਡ ਦੇ ਵਿੱਚ ਇਹ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਜਿੰਨੇ ਲੋਕਾਂ ਦੀ ਕਣਕ ਸੜੀ ਹੈ, ਅਸੀਂ ਜਲਦੀ ਸਰਵੇ ਕਰਾ ਕੇ ਉਹਨਾਂ ਨੂੰ ਮੁਆਵਜ਼ੇ ਦੇਵਾਂਗੇ। ਪਰ ਕਿੱਥੇ ਸਰਵੇ ਤੇ ਕਿਹੜੇ ਮੁਆਵਜ਼ੇ? ਪਿਛਲੇ ਮਿਲੇ ਨੇ, ਪਿਛਲੇ ਮਿਲੇ ਨੇ ਜੇ ਫਿਰ ਤਾਂ ਅਗਲੇ ਵੀ ਮਿਲ ਜਾਣੇ ਨੇ, ਜੇ ਪਿਛਲੇ ਹੀ ਨਹੀਂ ਮਿਲੇ ਫਿਰ ਅਗਲਿਆਂ ਦੀ ਕੀ ਉਮੀਦ ਹੈ? ਸੋ ਪੰਜਾਬ ਸਰਕਾਰ ਇਸ ਟਾਈਮ ਬਿਲਕੁਲ ਪਿਛਲੀਆਂ ਸਰਕਾਰਾਂ ਦੇ ਬਰਾਬਰ ਜਾ ਕੇ ਖੜੀ ਹੋਈ ਹੈ। ਗੱਲਾਂ ਕ੍ਰਾਂਤੀ ਦੀਆਂ ਕੀਤੀਆਂ ਸੀ, ਇਨਕਲਾਬ ਦੀਆਂ ਕੀਤੀਆਂ ਸੀ, ਗੱਲਾਂ ਕੀਤੀਆਂ ਸੀ ਸਾਡੇ ਰਾਜ 'ਚ ਲੋਕਾਂ ਦੀ ਆਵਾਜ਼ ਸਭ ਤੋਂ ਪਹਿਲਾਂ ਸੁਣੀ ਜਾਇਆ ਕਰੇਗੀ। ਭਗਵੰਤ ਮਾਨ ਸਾਹਿਬ ਨੇ ਤਾਂ ਏਡੇ ਵੱਡੇ ਵੱਡੇ ਦਾਅਵੇ ਕੀਤੇ, ਦਾਅਵਿਆਂ ਦੇ ਨਾਲ ਪੂਰਾ ਪੰਜਾਬ ਇਹਨਾਂ ਨੇ ਠੱਗਿਆ ਮੈਂ ਕਹੂੰਗਾ, ਕਿਉਂਕਿ ਉਸ ਤੋਂ ਬਾਅਦ ਅੱਜ ਉਹ ਸਾਰੇ ਦਾਅਵਿਆਂ ਦੇ ਉਲਟ ਚੱਲੇ ਫਿਰਦੇ ਨੇ। ਅੱਜ ਉਹਨਾਂ ਨੂੰ ਕਿਉਂ ਨਹੀਂ ਦਿਖ ਰਿਹਾ ਕਿ ਕਿਵੇਂ ਕਣਕਾਂ ਨੂੰ ਅੱਗ ਲੱਗ ਰਹੀ ਹੈ ਤੇ ਕਿਵੇਂ ਕਣਕਾਂ ਨੂੰ ਜਿਹੜੀਆਂ ਝੰਬ ਝੰਬ ਰਿਹਾ ਹਨੇਰੀ ਤੂਫਾਨ। ਅੱਜ ਮੁੱਖ ਮੰਤਰੀ ਨੇ ਐਲਾਨ ਕਿਉਂ ਨਹੀਂ ਕੀਤਾ? ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਜੇ ਨੀਅਤ ਹੋਵੇ ਤੇ ਨੀਤੀ ਹੋਵੇ ਤਾਂ ਅੱਖਾਂ ਦੇ ਅੱਥਰੂ ਸੁੱਕਣ ਤੋਂ ਪਹਿਲਾਂ ਪਹਿਲਾਂ ਮੁਆਵਜ਼ੇ ਦਿੱਤੇ ਜਾ ਸਕਦੇ ਨੇ, ਪਰ ਅੱਜ ਮੁੱਖ ਮੰਤਰੀ ਸਾਹਿਬ ਦੀ ਉਹ ਨੀਅਤ ਤੇ ਉਹ ਨੀਤੀ ਕਿੱਥੇ ਚਲੀ ਗਈ? ਅੱਜ ਲੋਕਾਂ ਦੀਆਂ ਅੱਖਾਂ ਦੇ ਅੱਥਰੂ ਅੱਖਾਂ ਖਾਲੀ ਹੋਣ ਤੋਂ ਬਾਅਦ ਤੱਕ ਵੀ ਤੇ ਫਾਂਸੀ ਦਾ ਰੱਸਾ ਗਲ 'ਚ ਪਾ ਕੇ ਖੁਦਕੁਸ਼ੀ ਕਰ ਲੈਣ ਤੱਕ ਵੀ ਕਿਉਂ ਨਹੀਂ ਉਹ ਮੁਆਵਜ਼ੇ ਲੋਕਾਂ ਤੱਕ ਪਹੁੰਚਦੇ? ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਦੋ ਹਜ਼ਾਰ ਸਤਾਈ 'ਚ ਫਿਰ ਪੰਜਾਬ 'ਚ ਸਰਕਾਰ ਬਣਾਉਣ ਦੇ ਸੁਪਨੇ ਦੇਖ ਰਹੀ ਹੈ, ਇਹ ਸੁਪਨੇ ਚਕਨਾ ਚੂਰ ਹੋ ਜਾਣਗੇ। ਭਾਵੇਂ ਲੋਕ ਪਹਿਲਾਂ ਵਾਲੇ ਜਿਹੜੇ ਲਟੇਰੇ ਸੀ ਉਹਨਾਂ ਨੂੰ ਹੀ ਦੁਬਾਰਾ ਲੈ ਕੇ ਆਉਣ, ਮੈਂ ਨਹੀਂ ਕਹਿੰਦਾ ਉਹ ਚੰਗੇ ਸੀ, ਇੱਕੋ ਥਾਲੀ ਦੇ ਚੱਟੇ ਵੱਟੇ ਹੀ ਸਾਰੇ ਸਾਬਤ ਹੋਏ ਨੇ। ਭਾਵੇਂ ਲੋਕ ਪਹਿਲਾਂ ਵਾਲਿਆਂ ਨੂੰ ਲੈ ਆਉਣ, ਪਰ ਆਮ ਆਦਮੀ ਪਾਰਟੀ ਨੂੰ ਲੋਕ ਹੂੰਝ ਕੇ ਪਾਸੇ ਕਰ ਦੇਣਗੇ ਇਹਨਾਂ ਦੇ ਹੀ ਝਾੜੂ ਦੇ ਨਾਲ।
ਸੋ ਆ ਜਿਹੜੀਆਂ ਦਰਦਨਾਕ ਚੀਜ਼ਾਂ ਪੰਜਾਬ ਦੇ ਵਿੱਚ ਵਾਪਰੀਆਂ ਨੇ, ਮੈਨੂੰ ਲੱਗਦਾ ਹੈ ਜਿਹੜਾ ਵੀ ਬੰਦਾ, ਚਾਹੇ ਉਹ ਮਜ਼ਦੂਰ ਕਿਸਾਨ ਨਹੀਂ ਹੈ, ਚਾਹੇ ਉਹ ਖੇਤ ਮਜ਼ਦੂਰ ਜਾਂ ਕਿਸਾਨ ਨਹੀਂ ਹੈ, ਉਹਨੂੰ ਵੀ ਇਹਦੇ ਉੱਪਰ ਹਮਦਰਦੀ ਪ੍ਰਗਟ ਕਰਨੀ ਚਾਹੀਦੀ ਹੈ ਤੇ ਸਰਕਾਰਾਂ ਦੇ ਅੱਗੇ ਇਹ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਜਿਹੜੇ ਇਹ ਉੱਜੜ ਗਏ ਨੇ, ਜਿਹੜੇ ਇਹ ਤਬਾਹ ਹੋ ਗਏ ਨੇ, ਇਹਨਾਂ ਦੇ ਲਈ ਕੁਝ ਕਰੋ, ਇਹਨਾਂ ਨੂੰ ਕੁਝ ਦਿਓ। ਸਰਕਾਰ ਬਹੁਤ ਵੱਡੇ ਪੱਧਰ ਤੇ ਟੈਕਸ ਇਕੱਠੇ ਕਰਦੀ ਆ। ਆ ਪੈਟਰੋਲ ਦੇ ਉੱਪਰ ਐਕਸਾਈਜ਼ ਡਿਊਟੀ ਅਜੇ ਦਸ ਕੁ ਦਿਨ ਪਹਿਲਾਂ ਹੀ ਦੋ ਦੋ ਰੁਪਈਏ ਫੇਰ ਵਧਾਈ ਹੈ। ਸੈਂਕੜੇ ਹਜ਼ਾਰਾਂ ਕਰੋੜ ਰੁਪਈਆ ਇੱਕ ਦਿਨ ਦੇ ਵਿੱਚ ਲੋਕਾਂ ਦੀਆਂ ਜੇਬਾਂ ਚੋਂ ਟੈਕਸਾਂ ਦੇ ਰਾਹੀਂ ਇਕੱਠਾ ਕੀਤਾ ਜਾਂਦਾ। ਉਹਦੇ ਵਿੱਚੋਂ ਜਿਹੜੇ ਬਿਲਕੁਲ ਬਰਬਾਦ ਹੋ ਗਏ, ਜਿਨ੍ਹਾਂ ਕੋਲ ਖਾਣ ਦੇ ਦਾਣੇ ਵੀ ਨਹੀਂ ਰਹੇ, ਜੇ ਉਹਨਾਂ ਦੀ ਬਾਂਹ ਸਰਕਾਰ ਫੜ ਕੇ ਉਹਨਾਂ ਨੂੰ ਕੁਝ ਕਰ ਦੇਵੇ ਤਾਂ ਇਹਦੇ ਵਿੱਚ ਸਰਕਾਰ ਨੇ ਕੋਈ ਨੰਗ ਨਹੀਂ ਹੋ ਜਾਣਾ। ਵੈਸੇ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਰਹੀ ਹੈ ਕਿ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਭਰਿਆ। ਪਿਛਲੀਆਂ ਸਰਕਾਰਾਂ ਝੂਠ ਬੋਲਦੀਆਂ ਰਹੀਆਂ, ਪਿਛਲੀਆਂ ਸਰਕਾਰਾਂ ਗੁੰਮਰਾਹ ਕਰਦੀਆਂ ਰਹੀਆਂ ਤੇ ਅੱਜ ਫਿਰ ਭਗਵੰਤ ਮਾਨ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਹੱਥ ਜੁੜੇ ਨੇ, ਜੇ ਖਜ਼ਾਨੇ 'ਚ ਤੁਹਾਡੇ 'ਚ ਧੇਲੀ ਚਵਾਨੀ ਕੋਈ ਹੈਗੀ ਆ, ਲੋਕਾਂ ਤੋਂ ਟੈਕਸ ਬਹੁਤ ਉਗਰਾਉਂਦੀ ਹੈ ਪੰਜਾਬ ਸਰਕਾਰ ਵੀ, ਹੈਗੇ ਹੀ ਹੋਣਗੇ ਹੀ, ਤਾਂ ਫਿਰ ਇਹਨਾਂ ਕਿਸਾਨਾਂ ਦੀ, ਇਹਨਾਂ ਅੱਜ ਜਿਹੜੇ ਮਰੇ ਹੋਏ ਮਹਿਸੂਸ ਕਰ ਰਹੇ ਨੇ। ਇੱਕ ਬਾਪੂ ਕਹਿ ਰਿਹਾ ਕਿ ਹੁਣ ਮੇਰਾ ਜੀ ਕਰਦਾ ਰੱਬ ਮੇਰੇ ਪੁੱਤ ਪੋਤਿਆਂ ਸਮੇਤ ਸਾਨੂੰ ਸਾਰੇ ਟੱਬਰ ਨੂੰ ਚੁੱਕ ਲਵੇ। ਤਾਂ ਇਸ ਹਾਲਾਤ ਦੇ ਵਿੱਚ ਪਹੁੰਚੇ ਹੋਏ ਜਿਹੜੇ ਲੋਕ ਨੇ, ਉਹਨਾਂ ਦੀ ਬਾਂਹ ਪੰਜਾਬ ਸਰਕਾਰ ਨੂੰ ਫੜਨੀ ਚਾਹੀਦੀ ਹੈ।